ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। Live programme ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਕੀ ਕਿਸਾਨ ਜਾ ਪਾਉਣਗੇ 14 ਮਾਰਚ ਨੂੰ ਰਾਮ ਲੀਲਾ ਮੈਦਾਨ 'ਚ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੇ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਕੀ ਕਿਸਾਨ 14 ਮਾਰਚ ਨੂੰ ਜਾ ਪਾਉਣਗੇ ਰਾਮ ਲੀਲਾ ਮੈਦਾਨ 'ਚ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ, ਜੀ ਹਾਂ, ਜਿਹੜਾ ਕਿਸਾਨ ਨੇ, ਸਾਡੇ ਕਿਸਾਨ 26 ਜਨਵਰੀ ਤੋਂ ਜਿਹੜਾ ਉਹਨਾਂ ਨੇ ਕਿਸਾਨੀ ਅੰਦੋਲਨ ਦੇ ਲਈ ਦਿੱਲੀ ਕੂਚ ਕਰਨਾ ਸੀ, ਉਸ ਨੂੰ ਲੈ ਕੇ ਜਿਹੜਾ ਹੈ ਪਹਿਲਾਂ ਉਹਨਾਂ ਨੂੰ ਕਹਿ ਸਕਦੇ ਆਪਾਂ ਖਨੌਰੀ ਬਾਰਡਰ ਦੇ ਉੱਪਰ ਰੋਕਿਆ ਗਿਆ, ਸ਼ੰਭੂ ਬਾਰਡਰ ਦੇ ਉੱਪਰ ਰੋਕਿਆ ਗਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਬਹੁਤ ਹੀ ਜਿਹੜੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਵੀ ਸਾਹਮਣਾ ਕਰਨਾ ਪਿਆ। ਤੇ ਜੇਕਰ ਆਪਾਂ ਹਰਿਆਣਾ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਉਹਨਾਂ ਦੇ ਉੱਪਰ ਜਿਹੜੇ ਨੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਨੇ। ਸਾਡੇ ਜਿਹੜੇ ਨੇ ਕਿਸਾਨ ਵੀਰ, ਪੰਜ ਜਿਹੜੇ ਨੇ ਕਿਸਾਨ ਸਾਡੇ ਸ਼ਹਾਦਤ ਪਾ ਗਏ ਨੇ। ਕਿਉਂਕਿ ਅਸੀਂ ਜੇ ਗੱਲ ਕਰੀਏ ਕਿ ਪਿਛਲੇ ਦਿਨੀ ਜਿਹੜਾ ਸ਼ੁਭਕਰਨ ਨੌਜਵਾਨ ਕਿਸਾਨ ਸੀਗਾ ਜਿਹੜਾ, ਉਹਨਾਂ ਦੀ ਵੀ ਜਿਹੜੀ ਹੈ ਗੋਲੀ ਮਾਰੀ ਗਈ ਸੀ ਉਹਨਾਂ ਨੂੰ, ਉਹਨਾਂ ਦੀ ਵੀ ਜਿਹੜੀ ਹੈ ਡੈਥ ਹੋ ਚੁੱਕੀ ਸੀ ਤੇ ਪਰਸੋਂ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਗਿਆ ਸੀ। ਅਜਿਹਾ ਜਿਹੜੀ ਹੈ ਮੰਦਭਾਗੀ ਬਹੁਤ ਘਟਨਾ ਸੀ ਤੇ ਹੁਣ ਚਾਰ ਹੋਰ ਜਿਹੜੇ ਕਿਸਾਨ ਸਾਡੇ ਸ਼ਹਾਦਤ ਪਾ ਗਏ ਨੇ ਇਸ ਕਿਸਾਨੀ ਅੰਦੋਲਨ ਦੇ ਵਿੱਚ। ਹੁਣ ਕਿਹਾ ਜਾ ਰਿਹਾ ਕਿ 14 ਮਾਰਚ ਨੂੰ ਜਿਹੜਾ ਉਹਨਾਂ ਨੇ ਦਿੱਲੀ ਵੱਲ ਲੀਲਾ ਸੌਰੀ ਆਪਣਾ ਜਿਹੜਾ ਹੈ ਦਿੱਲੀ ਵੱਲ ਕੂਚ ਕਰਨਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ ਜਾਂ ਨਹੀਂ, ਕਿਉਂਕਿ ਕਿਸਾਨਾਂ ਨੂੰ ਹੁਣ ਤੱਕ ਜਿਹੜਾ ਹੈ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੀ ਜੇਕਰ ਆਪਾਂ ਗੱਲ ਕਰੀਏ, ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ, ਕਿਉਂਕਿ ਬਹੁਤ ਹੀ ਜਿਹੜੇ ਉੱਥੇ ਪਾਬੰਦੀਆਂ ਲਗਾਈਆਂ ਹੋਈਆਂ ਨੇ। ਹਰਿਆਣਾ ਪੁਲਿਸ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਬੈਰੀਗੇਟ ਲਗਾ ਦਿੱਤੇ ਗਏ ਨੇ। ਖਨੌਰੀ ਬਾਰਡਰ ਦੀ ਗੱਲ ਕਰੀਏ ਕਿ ਉੱਥੇ ਵੀ ਜਿਹੜੇ ਨੇ ਬੈਰੀਗੇਟ ਲਗਾਏ ਹੋਏ ਨੇ। ਇਸ ਨੂੰ ਲੈ ਕੇ ਜਿਹੜਾ ਹੈ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਕਿਉਂਕਿ ਕਈ ਵਾਰ ਜਿਹੜੀਆਂ ਕਿਸਾਨਾਂ ਦੀਆਂ ਮੀਟਿੰਗਾਂ ਵੀ ਸਰਕਾਰਾਂ ਦੇ ਨਾਲ ਹੋ ਚੁੱਕੀਆਂ ਨੇ, ਪਰ ਕੇਂਦਰ ਸਰਕਾਰ ਜੇਕਰ ਆਪਾਂ ਗੱਲ ਕਰੀਏ ਉਹਨਾਂ ਦੀ, ਕੇਂਦਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਹੁਣ ਤੱਕ ਜਿਹੜੇ ਨੇ ਸਾਡੇ ਪੰਜ ਕਿਸਾਨ ਜਿਹੜੇ ਸ਼ਹਾਦਤ ਪਾ ਚੁੱਕੇ ਨੇ। ਕਿਉਂਕਿ ਕਿਸਾਨਾਂ ਨੂੰ ਉਂਝ ਤਾਂ ਆਪਾਂ ਕਿਹਾ ਜਾਂਦਾ ਹੈ ਕਿ ਕਿਸਾਨ ਸਾਡਾ ਅੰਨਦਾਤਾ ਹੈ, ਪਰ ਉਹਨਾਂ ਦੀ ਜਿਹੜਾ ਗੱਲ ਨਹੀਂ ਸੁਣੀ ਜਾ ਰਹੀ। ਜਿਹੜੀ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਨੇ ਧਰਨੇ ਦੇ ਉੱਤੇ ਡਟੇ ਹੋਏ ਨੇ। ਜਿਵੇਂ ਆਪਾਂ ਪਿਛਲੇ ਦਿਨੀ ਗੱਲ ਕਰੀਏ ਕਿ ਕੱਲ ਤੇ ਪਰਸੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਵਿੱਚ ਵੀ ਸਾਡੇ ਕਿਸਾਨ ਨੇ ਜਿਹੜੇ ਬਾਰਡਰਾਂ ਦੇ ਉੱਪਰ ਡਟੇ ਹੋਏ ਨੇ। ਕਿੰਨੀਆਂ ਜਿਹੜੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਕੇਂਦਰ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਜਿਹੜੀਆਂ ਮੰਗਾਂ ਨੂੰ ਲੈ ਕੇ ਇਹ ਧਰਨੇ ਦੇ ਉੱਪਰ ਬੈਠੇ ਨੇ। ਪਹਿਲੇ ਜੇਕਰ ਆਪਾਂ 2020 ਦੀ ਗੱਲ ਕਰੀਏ, ਉਦੋਂ ਵੀ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀਗਾ, ਦਿੱਲੀ ਵੱਲ ਉਹਨਾਂ ਨੇ ਕੂਚ ਕੀਤਾ ਸੀ, ਬੈਰੀਗੇਟ ਤੋੜ ਕੇ ਜਿਹੜੇ ਨੇ ਸਾਡੇ ਕਿਸਾਨ ਅੱਗੇ ਚੱਲ ਗਏ ਸੀਗੇ। ਉੱਥੇ ਜਿਹੜਾ ਉਹਨਾਂ ਨੂੰ ਕਿ 2020 ਦੇ ਵਿੱਚ ਕਿੰਨੇ ਸਾਡੇ ਸਾਰੇ ਕਿਸਾਨ ਉੱਥੇ ਬੈਠੇ ਸੀ, ਪਰ ਜੇਕਰ ਆਪਾਂ ਹੁਣ ਦੀ ਗੱਲ ਕਰੀਏ, ਹੁਣ ਵਾਲੇ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਏਕਤਾ ਨਹੀਂ ਦਿਖ ਰਹੀ, ਕਿਉਂਕਿ ਕਿਸਾਨ ਨੇ ਸਾਡੇ ਪਹਿਲਾਂ ਸਾਡੇ ਕਿਸਾਨ ਇੱਕ ਸੀਗੇ, ਪਰ ਹੁਣ ਜਿਹੜਾ ਹੈ ਕਿਸਾਨਾਂ ਦੇ ਵਿੱਚ ਜਿਹੜਾ ਸਾਨੂੰ ਉਹੀ ਏਕਾ ਨਹੀਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਥੇਬੰਦੀਆਂ ਦੀਆਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਉਸ ਨੂੰ ਲੈ ਕੇ ਜਿਹੜਾ ਹੈ ਕਿਸਾਨਾਂ ਦੇ ਵਿੱਚ ਵੀ ਕਈ ਕਿਸਾਨਾਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ, ਕਿਉਂਕਿ ਕੱਲ ਵੀ ਜਿਹੜੀ ਹੈ ਕਿਸਾਨਾਂ ਦੀ ਆਪਸ ਦੇ ਵਿੱਚ ਮੀਟਿੰਗ ਹੋਈ ਸੀਗੀ ਤੇ ਉਸ ਨੂੰ ਲੈ ਕੇ ਵੀ ਜਿਹੜੇ ਸਿੱਟੇ ਨਿਕਲੇ ਨੇ। ਕਈ ਜਿਹੜੀ ਨੇ ਸਰਕਾਰਾਂ ਦੇ ਨਾਲ ਮੀਟਿੰਗਾਂ ਹੋਈਆਂ ਨੇ, ਪਰ ਉਹ ਮੀਟਾਂ ਬੇਸਿੱਟਾ ਨਿਕਲੀਆਂ ਨੇ। ਪਰ ਇਹਦੇ ਵਿੱਚ ਕੇਂਦਰ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਜ਼ਰੂਰ ਸਾਡੇ ਕਿਸਾਨਾਂ ਦੀਆਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਕਿਸਾਨਾਂ ਨੂੰ ਆਈ ਵਾਰ ਜਿਹੜੇ ਕਿੰਨੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ ਹੈ। ਲਗਾਤਾਰ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਵਿੱਚ ਵੀ ਸਾਡੇ ਜਿਹੜੇ ਨੇ ਕਿਸਾਨ ਧਰਨਿਆਂ ਦੇ ਉੱਪਰ ਡਟੇ ਹੋਏ ਨੇ ਤੇ ਕਿਸਾਨਾਂ ਦੀ ਕਿੰਨੀਆਂ ਜਿਹੜੀਆਂ ਫਸਲਾਂ ਵੀ ਖਰਾਬ ਹੋ ਰਹੀਆਂ ਨੇ। ਕਈ ਇਲਾਕਿਆਂ ਦੇ ਵਿੱਚ ਜਿਹੜੇ ਨੇ ਗੜੇਮਾਰੀ ਵੀ ਹੋਈ ਹੈ ਤੇ ਤੇਜ਼ ਹਵਾਵਾਂ ਦੇ ਚੱਲਣ ਦੇ ਨਾਲ ਜਿਹੜੀ ਹੈ ਕਣਕ ਦੀ ਫਸਲ ਵੀ ਜਿਹੜੀ ਹੈ ਵਿਛ ਗਈ ਹੈ। ਉਸ ਨੂੰ ਲੈ ਕੇ ਵੀ ਜਿਹੜੇ ਕਈ ਮੁਸ਼ਕਲਾਂ ਜਿਹੜਾ ਸਾਡੇ ਕਿਸਾਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਲਈ ਜਿਹੜੇ ਨੇ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਕੇਂਦਰ ਸਰਕਾਰ ਨੂੰ ਜ਼ਰੂਰ ਜਿਹੜਾ ਕਿਸਾਨਾਂ ਵੱਲ ਸੋਚਣਾ ਚਾਹੀਦਾ ਹੈ। ਜੇਕਰ ਸਾਡੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨ ਵੀ ਸਾਡੇ ਧਰਨੇ ਦੇ ਉੱਪਰ ਡਟੇ ਹੋਏ ਨੇ, ਪਰ ਜੇਕਰ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ ਕਿ ਉਹ ਵੀ ਜਿਹੜਾ ਹੈ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ। ਸਾਡੇ ਨਾਲ ਇੱਕ ਸਾਡੇ ਕਾਲਰ ਜੁੜੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਗੱਲ ਕਰ ਰਹੇ ਹਾਂ ਕਿਸਾਨਾਂ ਦੀ ਕਿ ਕਿਸਾਨਾਂ ਵੱਲੋਂ ਜਿਹੜਾ ਹੁਣ 14 ਮਾਰਚ ਨੂੰ ਜਿਹੜਾ ਹੈ ਦਿੱਲੀ ਵੱਲ ਕੂਚ ਕਰਨਾ ਹੈ, ਉਹਨਾਂ ਨੇ ਜਾਣਾ ਹੈ ਰਾਮਲੀਲਾ ਮੈਦਾਨ ਦੇ ਵਿੱਚ, ਕੀ ਉਹਨਾਂ ਨੂੰ ਜਾਣ ਦਿੱਤਾ ਜਾਵੇਗਾ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਜੋ ਚੈਨਲ ਦਾ ਬਹੁਤ ਵਧੀਆ ਵਿਸ਼ਾ, ਕਿਉਂਕਿ ਜਿਹੜੀ ਅੱਜ ਸਾਡੀ ਪੰਜਾਬ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਉਹ ਕਿਤੇ ਨਾ ਕਿਤੇ ਬਹੁਤ ਨਾਜ਼ੁਕ ਬਣੀ ਹੋਈ ਹੈ ਜੀ। ਨਾਜ਼ੁਕ ਇਸ ਕਰਕੇ ਬਣੀ ਹੋਈ ਹੈ ਵੀ ਅਸੀਂ ਸਾਡਾ ਜੋ ਪੰਜਾਬ ਆ, ਉਹ ਸਿਰਫ ਹੱਕਾਂ ਲਈ ਪੰਜਾਬ ਹੀ ਅੱਗੇ ਆ ਰਿਹਾ। ਪਹਿਲੀ ਗੱਲ ਆ, ਦੁੱਖ ਇਸ ਗੱਲ ਦਾ ਵੀ ਬਾਕੀ ਸੂਬੇ, ਬਾਕੀ ਰਾਜ ਨਹੀਂ ਆ ਰਹੇ ਜੀ।
ਜੀ।
ਠੀਕ ਹੈ, ਚਲੋ ਪੰਜਾਬ ਅੱਗੇ ਆ ਰਿਹਾ, ਪੰਜਾਬ ਦੀ ਹੈਲਪ ਦੇ ਵਿੱਚ ਬਾਕੀ ਸਟੇਟਾਂ ਨੂੰ ਵੀ ਆਉਣਾ ਚਾਹੀਦਾ ਹੈ, ਬਾਕੀ ਸੂਬਿਆਂ ਨੂੰ ਵੀ ਆਉਣਾ ਚਾਹੀਦਾ ਹੈ। ਗੱਲ ਰਹੀ 14 ਤਰੀਕ ਨੂੰ ਜਾਣ ਦੀ ਮੈਡਮ, ਅਸੀਂ ਤਾਂ ਕਹਿੰਦੇ ਆ ਵੀ ਦੇਖੋ, ਅਜਿਹਾ ਪ੍ਰੋਗਰਾਮ ਬਣਾਓ ਵੀ ਜਿੱਥੇ ਸਾਡੇ ਕਿਸਾਨ ਦਾ, ਜਿੱਥੇ ਸਾਡੇ ਬੱਚੇ ਦਾ ਕੋਈ, ਜਿੱਥੇ ਸਾਡੇ ਨੌਜਵਾਨ ਦਾ ਕੋਈ ਨੁਕਸਾਨ ਨਾ ਹੋ ਸਕੇ। ਇਸ ਹਿਸਾਬ ਨਾਲ ਪ੍ਰੋਗਰਾਮ ਬਣਾਓ। ਅੱਜ ਅਸੀਂ ਨੌਜਵਾਨਾਂ ਨੂੰ ਮਰਾ ਕੇ ਜਾਂ ਆਪਣੇ ਕਿਸਾਨਾਂ ਤੇ ਤਸ਼ੱਦਦ ਕਰਵਾ ਕੇ ਉੱਥੇ ਪਹੁੰਚੇ ਤਾਂ ਕਿਆ ਪਹੁੰਚੇ ਜੀ।
ਜੀ ਜੀ, ਉਹੀ ਹੈ। ਦੇਖੋ ਸੰਜੀਵ ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਨੂੰ ਆਪਣੀਆਂ ਮੰਗਾਂ ਜਿਹੜੀਆਂ ਨੇ ਅੱਗੇ ਰੱਖਣੀਆਂ ਚਾਹੀਦੀਆਂ ਨੇ, ਤੇ ਕਿਉਂਕਿ ਹੁਣ ਤੱਕ ਜਿਹੜੇ ਸਾਡੇ ਕਿਸਾਨ ਨੇ, ਕਿੰਨੇ ਕਿਸਾਨ ਜਿਹੜੇ ਨੇ ਸ਼ਹਾਦਤ ਪਾ ਚੁੱਕੇ ਨੇ।
ਹਾਂ, ਬਿਲਕੁਲ ਨਹੀਂ। ਦੇਖੋ ਮੈਡਮ, ਜਿਹੜਾ ਸ਼ਾਂਤਮਈ ਢੰਗ ਨਾਲ ਮੰਗਾਂ ਰੱਖਣ ਦੀ ਗੱਲ ਆ ਮੈਡਮ, ਸ਼ਾਂਤਮਈ ਢੰਗ ਨਾਲ ਚੱਲ ਰਿਹਾ ਜੀ ਕਿਸਾਨ। ਕਿਸਾਨ ਦੀ ਹਜੇ ਕੋਈ ਏਦਾਂ ਦੀ ਗੱਲ ਨਹੀਂ ਆਈ ਵੀ ਜੋ ਕਿਸਾਨ ਵੱਲੋਂ ਏਦਾਂ ਦੀ ਹਰਕਤ ਕੀਤੀ ਗਈ ਹੋਵੇ ਵੀ ਜੋ ਸਾਨੂੰ ਅਸ਼ਾਂਤ ਦਿਖੇ ਜੀ।
ਜੀ, ਉਹ ਇਹ ਦੇਖੋ, ਸਰਕਾਰਾਂ ਨੂੰ ਵੀ ਚਾਹੀਦਾ, ਜਿਵੇਂ ਆਪਾਂ ਪੁਲਿਸ ਪ੍ਰਸ਼ਾਸਨ ਹਰਿਆਣਾ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਜਾਣ ਦਿੱਤਾ ਜਾ ਰਿਹਾ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਇੱਕ ਪ੍ਰੋਟੈਸਟ ਕਰਨਾ, ਇੱਕ ਧਰਨਾ ਦੇਣਾ, ਇੱਕ ਸਾਡਾ ਹਿੰਦੁਸਤਾਨੀ ਹੋਣ ਦੇ ਨਾਤੇ, ਨਾਗਰਿਕ ਹੋਣ ਦੇ ਨਾਤੇ ਸਾਡਾ ਅਧਿਕਾਰ ਵੀ ਹੈ, ਹੱਕ ਵੀ ਹੈ, ਪਰ ਉਹੀ ਅਧਿਕਾਰ ਔਰ ਹੱਕ ਕਿਤੇ ਨਾ ਕਿਤੇ ਸੈਂਟਰ ਸਰਕਾਰ ਸਾਤੋਂ ਖੋਹ ਰਹੀ ਹੈ, ਹਰਿਆਣਾ ਸਰਕਾਰ ਸਾਤੋਂ ਖੋਹ ਰਹੀ ਹੈ। ਹਰਿਆਣਾ ਸਰਕਾਰ ਦੀ ਐਂਟਰੀ ਨਹੀਂ ਹੋਣ ਦੇ ਰਹੀ, ਹਰਿਆਣਾ ਸਰਕਾਰ ਅੱਗੇ ਕਿਸਾਨ ਦਿੱਲੀ ਨਹੀਂ ਜੀ ਪਹੁੰਚ ਰਿਹਾ।
ਜੀ, ਉਹ ਇਹ ਦੇਖੋ, ਹੁਣ 13 ਫਰਵਰੀ ਤੋਂ ਸਾਡੇ ਕਿਸਾਨ ਘਰਾਂ ਤੋਂ ਬਾਹਰ ਨਿਕਲੇ ਹੋਏ ਨੇ, ਪਰ ਉਹਨਾਂ ਨੂੰ ਜਿਹੜਾ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਡਟੇ ਹੋਏ ਨੇ ਸਾਡੇ, ਤੇ ਜੇਕਰ ਆਪਾਂ ਸ਼ੰਭੂ ਬਾਰਡਰ ਦੀ ਵੀ ਗੱਲ ਕਰੀਏ, ਉੱਥੇ ਵੀ ਕਿਸਾਨ ਕਿੰਨੇ ਆ ਜਿਹੜੇ ਆ, ਬਰਸਾਤ ਪੈ ਰਹੀ ਹੈ ਉਸ ਦੇ ਬਾਵਜੂਦ ਵੀ ਕਿਸਾਨ ਸਾਡੇ ਉੱਥੇ ਡਟੇ ਹੋਏ ਨੇ।
ਬਿਲਕੁਲ ਮੈਡਮ, ਬਰਸਾਤ ਹੋਵੇ, ਧੁੱਪ ਹੋਵੇ, ਆਪਣੀ ਠੰਡ ਹੋਵੇ, ਦੇਖੋ ਕਿਤੇ ਨਾ ਕਿਤੇ ਧਰਨਾ ਦੇਣਾ ਬਹੁਤ ਮੁਸ਼ਕਲ ਗੱਲ ਹੋ ਜਾਂਦੀ ਹੈ। ਸਰਕਾਰਾਂ ਤਾਂ ਇੱਕ ਆਫਿਸਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਬੈਠ ਕੇ ਹੁਕਮ ਦੇ ਸਕਦੀਆਂ, ਲੇਕਿਨ ਜਿਹੜਾ ਗਰਾਊਂਡ ਜ਼ੀਰੋ ਤੇ ਆ ਕੇ ਕਿਤੇ ਨਾ ਕਿਤੇ ਧਰਨੇ ਤੇ ਬੈਠਦਾ, ਪਤਾ ਉਹਨੂੰ ਲੱਗਦਾ ਜੀ।
ਜੀ, ਉਹ ਇਹ ਦੇਖੋ, ਇਹਦੇ ਵੱਲ ਜਿਹੜਾ ਜ਼ਰੂਰ ਕਿਸਾਨਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਸਰਕਾਰ ਬਿਲਕੁਲ ਨਹੀਂ ਇਹਨਾਂ ਵੱਲ ਧਿਆਨ ਦੇ ਰਹੀ।
ਬਿਲਕੁਲ ਮੈਡਮ, ਬਿਲਕੁਲ। ਜੇ ਧਿਆਨ ਦੇਣਾ ਹੁੰਦਾ ਤਾਂ ਫਿਰ ਹਰਿਆਣੇ 'ਚ ਨਾ ਰੋਕਦੇ ਜੀ ਉਹਨੂੰ, ਹਰਿਆਣਾ ਕਿਆ ਪੰਜਾਬ ਦੀ ਧਰਤੀ ਤੇ ਨਾ ਰੋਕਦੇ ਜੀ। ਜੋ ਕੁਝ ਪੰਜਾਬ ਦੀ ਧਰਤੀ ਤੇ ਹੋ ਰਿਹਾ, ਹਰਿਆਣਾ ਸਰਕਾਰ ਦੀ ਤਾਂ ਮਤਲਬ ਜਿਹੜੀ ਇਹਨਾਂ ਨੇ ਇੰਨੀਆਂ ਕਾਰਵਾਈਆਂ ਕੀਤੀਆਂ, ਹਰਿਆਣਾ ਕਿਸ ਰਾਈਟ ਤੇ ਜਾਂ ਕਿਸ ਅਧਿਕਾਰ ਤੇ ਕਰ ਰਿਹਾ?
ਕਿਉਂਕਿ
ਉਹ ਤਾਂ ਕਿਸਾਨ ਤਾਂ ਹਜੇ ਪੰਜਾਬ ਦੀ ਧਰਤੀ ਤੇ ਬੈਠਾ ਹੈ ਜੀ।
ਜੀ, ਉਹ ਇਹ ਦੇਖੋ, ਤੁਸੀਂ ਬਹੁਤ ਵਧੀਆ ਜਿਹੜਾ ਸਵਾਲ ਕੀਤਾ ਕਿ ਸਾਡੇ ਜਿਹੜੇ ਨੇ ਪੰਜਾਬ ਦੀ ਧਰਤੀ ਦੇ ਉੱਪਰ ਬੈਠੇ ਵੀ ਜਿਹੜੇ ਹਰਿਆਣਾ ਪ੍ਰਸ਼ਾਸਨ ਉਹਨਾਂ ਦੇ ਉੱਪਰ ਜਿਹੜਾ ਅਤਿਆਚਾਰ ਕਰ ਰਹੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਇੱਥੇ ਸੂਬਾ ਸਰਕਾਰ ਦਾ ਫਰਜ਼ ਬਣਦਾ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਵੀ ਕਿਸਾਨਾਂ ਦੇ ਨਾਲ ਕਿਤੇ ਨਾ ਕਿਤੇ ਉੱਦਾਂ ਦਾ ਉਹਨਾਂ ਦੇ ਨਾਲ ਜੋ ਹਰਿਆਣਾ ਸਰਕਾਰ ਵੱਲੋਂ ਵਤੀਰਾ ਕਰਵਾਇਆ ਜਾਵੇ ਜਾਂ ਸੈਂਟਰ ਸਰਕਾਰ ਵੱਲੋਂ ਵਤੀਰਾ ਕਰਵਾਇਆ ਜਾਵੇ, ਕਿਉਂਕਿ ਸੂਬਾ ਸਰਕਾਰ ਕੋਲ ਬਹੁਤ ਵੱਡੀ ਪਾਵਰ ਆ, ਬਹੁਤ ਵੱਡੀ ਪਾਵਰ ਹੁੰਦੀ ਹੈ। ਉਹ ਪਾਵਰ ਦਾ ਇਸਤੇਮਾਲ ਕਿਸਾਨਾਂ ਦੇ ਹਿੱਤ ਲਈ ਨਹੀਂ ਹਜੇ ਸਰਕਾਰ ਕਰ ਰਹੀ ਜੀ, ਸੂਬਾ ਸਰਕਾਰ ਸਾਡੀ।
ਜੀ, ਉਹੀ ਹੈ, ਜੇਕਰ ਆਪਾਂ ਗੱਲ ਕਰੀਏ ਕਿਸਾਨਾਂ ਦੀ ਕਿ ਕਿਸਾਨੀ ਜਥੇਬੰਦੀਆਂ ਦੀ, ਕਿ ਉਹਨਾਂ ਦੇ ਵਿੱਚ ਇਸ ਵਾਰ ਜਿਹੜਾ ਏਕਾ ਨਹੀਂ ਦਿਖ ਰਿਹਾ ਸਰ।
ਹਾਂ ਬਿਲਕੁਲ ਮੈਡਮ, ਉਸੇ ਚੀਜ਼ ਦਾ ਨਜਾਇਜ਼ ਫਾਇਦਾ ਜਿਹੜਾ ਕਿਤੇ ਨਾ ਕਿਤੇ ਸੈਂਟਰ ਸਰਕਾਰ ਲੈ ਰਹੀ ਹੈ। ਮੈਂ ਤਾਂ ਹਰ ਇੱਕ ਲਾਈਵ 'ਚ ਬੋਲਦਾ ਵੀ ਅਗਰ ਤੁਸੀਂ ਕਿਤੇ ਨਾ ਕਿਤੇ ਸੰਘਰਸ਼ ਨੂੰ ਮਜ਼ਬੂਤ ਕਰਨਾ ਜਾਂ ਸੈਂਟਰ ਸਰਕਾਰ ਨੂੰ ਗੋਡਿਆਂ ਦੇ ਬਲ ਕਰਨਾ, ਤਾਂ ਸਾਨੂੰ ਏਕਾ ਦਿਖਾਉਣ ਦੀ ਜ਼ਰੂਰਤ ਹੈ, ਸਾਨੂੰ ਕਿਤੇ ਨਾ ਕਿਤੇ ਜਿਹੜਾ ਏਕੇ 'ਚ ਬਲ ਹੁੰਦਾ ਉਹ ਦਿਖਾਉਣ ਦੀ ਜ਼ਰੂਰਤ ਹੈ ਜੀ।
ਕਿਉਂਕਿ ਜੇਕਰ ਆਪਾਂ ਏਕਤਾ ਰਹੂਗੀ ਕਿਸਾਨਾਂ ਦੇ ਵਿੱਚ ਤਾਂ ਸਰਕਾਰ ਨੂੰ ਵੀ ਕੁਝ ਪਤਾ ਚੱਲ ਗਿਆ, ਕਿਉਂਕਿ ਕਿਸਾਨ ਵੀ ਇਸ ਗੱਲ ਦਾ ਜਿਹੜਾ ਫਾਇਦਾ ਉਠਾ ਰਹੀ ਹੈ ਕਿ ਜਿਹਨੇ ਇਸ ਵਾਰ ਜਿਹੜਾ ਕਿਸਾਨਾਂ ਦਾ ਏਕਾ ਨਹੀਂ ਦਿਖ ਰਿਹਾ। ਜਦੋਂ ਪਿਛਲੀ ਵਾਰ ਜੇਕਰ ਆਪਾਂ 2020 ਦੀ ਗੱਲ ਕਰੀਏ ਕਿ ਉਸ ਵਾਰ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਦੇ ਵਿੱਚ ਸਾਰੇ ਇਕਜੁੱਟ ਹੋ ਕੇ ਜਿਹੜੇ ਧਰਨੇ ਦੇ ਉੱਪਰ ਬੈਠੇ ਸੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਜੇ ਅਗਰ ਏਕਾ ਹੋ ਜਾਊਗਾ ਫਿਰ ਤਾਂ ਤੁਸੀਂ 14 ਨੂੰ ਛੱਡੋ, ਚਾਹੇ ਤੁਸੀਂ ਉਸ ਤੋਂ ਪਹਿਲਾਂ ਪ੍ਰੋਗਰਾਮ ਬਣਾ ਲਓ, ਤੁਸੀਂ ਆਰਾਮ ਨਾਲ ਜਾ ਸਕਦੇ ਆ। ਤੁਹਾਨੂੰ ਸਰਕਾਰ ਵੀ ਕਹੂਗੀ ਕੋਈ ਗੱਲ ਨਹੀਂ ਆ ਜਾਓ। ਚਾਹੇ ਤੁਸੀਂ 14 ਦੇ ਬਾਅਦ ਜਿੰਨੇ ਮਰਜ਼ੀ ਪ੍ਰੋਗਰਾਮ ਬਣਾ ਲਓ, ਉਸ ਤੋਂ ਪਹਿਲਾਂ ਜਿੰਨੇ ਮਰਜ਼ੀ ਪ੍ਰੋਗਰਾਮ ਬਣਾ ਲਓ, ਜਿੰਨਾ ਚਿਰ ਤੁਸੀਂ ਇੱਕ ਸੁਰ ਨਹੀਂ ਲੈਂਦੇ, ਇੱਕ ਸੁਰ 'ਚ ਜਥੇਬੰਦੀਆਂ ਨਹੀਂ ਆਉਂਦੀਆਂ, ਓਨਾ ਚਿਰ ਕਿਤੇ ਨਾ ਕਿਤੇ ਜਿਹੜੀ ਸਾਡੇ ਨਾਲ ਸੈਂਟਰ ਸਰਕਾਰ ਆ ਉਹ ਇਦਾਂ ਦਾ ਹੀ ਵਤੀਰਾ ਕਰਦੀ ਰਹੂਗੀ। ਦੇਖੋ, ਸੈਂਟਰ ਸਰਕਾਰ ਨੂੰ ਕੁਝ ਕਰਨ ਦੀ ਲੋੜ ਨਹੀਂ ਪੈਂਦੀ, ਰੋਟੀ ਉਹਨਾਂ ਨੂੰ ਬਣੀ ਬਣਾਈ ਮਿਲਦੀ ਹੈ। ਕਹਿਣ ਦਾ ਮਤਲਬ ਹੈ ਉਹਨਾਂ ਨੂੰ ਕੋਈ ਹੱਥ ਪੱਲਾ ਮਾਰਨ ਦੀ ਜ਼ਰੂਰਤ ਨਹੀਂ ਹੈਗੀ। ਜੋ ਪੰਜਾਬ ਦੇ ਵਿੱਚ ਸਾਡੀ ਪੰਜਾਬ ਸਰਕਾਰ ਆ ਜਾਂ ਕਿਸਾਨ ਜਥੇਬੰਦੀਆਂ, ਉਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ, ਉਸੇ ਚੀਜ਼ ਦਾ ਜਿਹੜਾ ਫਾਇਦਾ ਕਿਤੇ ਨਾ ਕਿਤੇ ਸੈਂਟਰ ਸਰਕਾਰ ਲੈ ਰਹੀ ਹੈ ਜੀ।
ਜੀ ਉਹੀ ਹੈ, ਦੇਖੋ ਆਪਸੀ ਜਿਹੜੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਵੀ ਹੁੰਦੀਆਂ ਨੇ, ਜੇਕਰ ਆਪਾਂ ਗੱਲ ਕਰੀਏ ਸਰਕਾਰ ਦੇ ਨਾਲ ਵੀ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਸਾਡੇ ਕਿਸਾਨਾਂ ਦੀਆਂ, ਕਿਸਾਨੀ ਜਥੇਬੰਦੀਆਂ, ਪਰ ਹਰ ਇੱਕ ਮੀਟਿੰਗ ਜਿਹੜੀ ਬੇਸਿੱਟਾ ਦਿਖੀ ਹੈ।
ਉਹਦਾ ਕਾਰਨ ਇਹੀ ਆ ਮੈਡਮ, ਦੇਖੋ ਮੈਂ ਤਾਂ ਹਰ ਇੱਕ ਮਤਲਬ ਲਾਈਵ 'ਚ ਬੋਲਦਾ ਤੇ 13 ਫਰਵਰੀ ਤੋਂ ਵੀ ਮੈਂ ਬੋਲਦਾ ਆ ਰਿਹਾ ਵੀ ਅਗਰ ਤੁਸੀਂ ਏਕਾ ਨਹੀਂ ਦਿਖਾਓਗੇ, ਪਰ ਤੁਸੀਂ ਇੱਕ ਛੱਡੋ, ਤੁਸੀਂ 10 ਮੀਟਿੰਗਾਂ ਕਰ ਲਓ, 50 ਮੀਟਿੰਗਾਂ ਕਰ ਲਓ, ਬੇਸਿੱਟਾ ਹੀ ਰਹਿਣਗੀਆਂ, ਕਿਉਂਕਿ ਸੈਂਟਰ ਸਰਕਾਰ ਨੂੰ ਪਤਾ ਵੀ ਇਹਨਾਂ ਨੇ ਇੱਕ ਹੋਣਾ ਨਹੀਂ, ਤਾਂ ਇਹਨਾਂ ਦੇ ਸੰਘਰਸ਼ 'ਚ ਜਿਹੜੀ ਕਿਤੇ ਨਾ ਕਿਤੇ ਮਜ਼ਬੂਤੀ ਆਉਣੀ ਨਹੀਂ ਜੀ।
ਜੀ ਇਹ ਦੇਖੋ, ਜਿਵੇਂ ਹੁਣ ਹਰਿਆਣਾ ਆਪਾਂ ਸਰਕਾਰ ਦੀ ਗੱਲ ਕਰੀਏ, ਉਹਨਾਂ ਦੇ ਪ੍ਰਸ਼ਾਸਨ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਜਿਹੜੇ ਨੇ ਕਿਸਾਨਾਂ ਦੇ ਉੱਪਰ ਅੱਤਿਆਚਾਰ ਕੀਤੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਜਿਵੇਂ ਪਲਾਸਟਿਕ ਦੀਆਂ ਗੋਲੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ, ਕਿੰਨੇ ਅੱਤਿਆਚਾਰ ਕੀਤੇ ਜਾ ਰਹੇ ਨੇ। ਜੇਕਰ ਪ੍ਰਸ਼ਾਸਨ, ਹਰਿਆਣਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇ ਕਿ ਦਿੱਲੀ ਜਿਹੜਾ ਹੈ ਸ਼ਾਂਤਮਈ ਢੰਗ ਦੇ ਨਾਲ ਆਪਣਾ ਉਹ ਧਰਨਾ ਦੇ ਸਕਣ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਥੇਬੰਦੀਆਂ ਨੂੰ ਇਸ ਹਿਸਾਬ ਨਾਲ ਪਲਾਨਿੰਗ ਕਰਨੀ ਚਾਹੀਦੀ ਹੈ ਵੀ ਸਾਡਾ ਨੁਕਸਾਨ ਨਾ ਹੋਵੇ, ਸਾਡੇ ਜੋ ਪੰਜਾਬ ਦੇ ਨੌਜਵਾਨ ਦਾ, ਕਿਸਾਨ ਦਾ ਕਿਤੇ ਨਾ ਕਿਤੇ ਨੁਕਸਾਨ ਨਾ ਹੋਵੇ, ਅਸੀਂ ਅੱਗੇ ਵੀ ਜਾ ਸਕੀਏ। ਦੇਖੋ, ਜਿੰਨਾ ਚਿਰ ਸੂਬਾ ਸਰਕਾਰ ਹੈਲਪ ਨਹੀਂ ਕਰਦੀ ਜੀ ਜਾਂ ਕਿਸਾਨਾਂ ਦਾ ਏਕਾ ਨਹੀਂ ਜੀ ਹੁੰਦਾ, ਉਨੀ ਦੇਰ ਅਸੀਂ 14 ਤਾਂ ਛੱਡੋ, ਚਾਹੇ ਉਸ ਤੋਂ ਅੱਗੇ ਹੋਵੇ ਪਿੱਛੇ ਹੋਵੇ, ਉਨੀ ਦੇਰ ਸਾਡੇ ਵਾਸਤੇ ਉਹ ਰਸਤਾ ਤੈਅ ਕਰਨਾ ਬੜਾ ਮੁਸ਼ਕਲ ਹੈ। ਦੇਖੋ, ਆਪਾਂ ਕਹਿ ਦਿੰਦੇ ਹਾਂ, ਕਹਾਵਤ ਬਣੀ ਵੀ ਹੈ ਕਿ ਵੀ ਦਿੱਲੀ ਦੂਰ ਨਹੀਂ, ਲੇਕਿਨ ਦਿੱਲੀ ਇੰਨੀ ਦੂਰ ਹੋ ਗਈ ਵੀ 13 ਫਰਵਰੀ ਤੋਂ ਲੈ ਕੇ ਅੱਜ ਡੇਟ 3 ਮਾਰਚ ਹੋ ਗਈ, ਸਾਡਾ ਕਿਸਾਨ ਹਲੇ ਤੱਕ ਪੰਜਾਬ ਦੇ ਵਿੱਚ ਹੀ ਬੈਠਾ, ਹਰਿਆਣਾ ਤੱਕ ਐਂਟਰੀ ਤੱਕ ਨਹੀਂ ਜੀ ਕਰ ਸਕਿਆ।
ਜੀ। ਕਿਉਂਕਿ ਦੇਖੋ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਸਾਡਾ ਜਿਹੜਾ ਹੈ ਕਿਸਾਨ ਹੈ ਜਿਹੜਾ ਹਰਿਆਣੇ ਦੀ ਅੱਗੇ ਵੀ ਨਹੀਂ ਹਲੇ ਐਂਟਰੀ ਕਰ ਸਕਿਆ, ਹਰਿਆਣੇ ਦੇ ਜਿਹੜੇ ਬਾਰਡਰ ਦੇ ਉੱਪਰ ਹੀ ਬੈਠਾ ਹੈ, ਕਿਉਂਕਿ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਕਿੰਨੇ ਜਿਹੜੇ ਬੈਰੀਗੇਟ ਲਗਾਏ ਗਏ ਨੇ, 6-7 ਲੇਅਰਾਂ ਦੇ ਵਿੱਚ ਜਿਹੜੇ ਨੇ ਬੈਰੀਗੇਟ ਲਗਾਏ ਹੋਏ ਨੇ।
ਬਿਲਕੁਲ ਮੈਡਮ, ਦੇਖੋ 6-7 ਲੇਅਰ ਦੇ ਵਿੱਚ ਦੇਖੋ 6-7 7 ਦੀਵਾਰਾਂ ਕਰ ਦੇਣੀਆਂ ਮੈਡਮ, 7 ਦੀਵਾਰਾਂ ਨੂੰ ਢਾਉਣਾ, ਫਿਰ ਕਿਤੇ ਨਾ ਕਿਤੇ ਉਸ ਰਸਤੇ ਤੇ ਆਉਣਾ। ਦੇਖੋ, ਅੱਜ ਤੁਸੀਂ ਉਸ ਰੋਡ ਦਾ ਹਾਲ ਦੇਖ ਲਓ, ਉਸ ਰਸਤੇ ਦਾ ਹਾਲ ਦੇਖ ਲਓ, ਜਿੱਕਣਾ ਕਿਤੇ ਸਾਡੀ ਕਿਸੇ ਦੂਜੀ ਕੰਟਰੀ ਦੇ ਨਾਲ ਲੜਾਈ ਲੱਗੀ ਵੀ ਹੁੰਦੀ ਹੈ, ਕਿਤੇ ਦੁਸ਼ਮਣ ਦੇਸ਼ ਦੇ ਨਾਲ ਲੜਾਈ ਲੱਗੀ ਵੀ ਹੁੰਦੀ ਆ, ਇੰਨਾ ਇੰਤਜ਼ਾਮ ਤਾਂ ਦੇਖੋ ਸਰਕਾਰਾਂ ਉੱਥੇ ਨਹੀਂ ਕਰਦੀਆਂ। ਅੱਜ ਸਾਡੇ ਹਿੰਦੁਸਤਾਨ ਦੇ ਜਿਹੜੇ ਪੰਜਾਬ ਦੇ ਲੋਕ, ਸੂਬੇ ਦੇ ਲੋਕ ਆ, ਉਹਨਾਂ ਤੇ ਤਸ਼ੱਦਦ ਢਾਉਣ ਵਾਸਤੇ ਕਿਤੇ ਨਾ ਕਿਤੇ ਇਹ ਸਰਕਾਰ ਐਦਾਂ ਕਰ ਰਹੀ ਹੈ। ਦੇਖੋ, ਬਹੁਤ ਜਿਹੜਾ ਮਾੜਾ ਪ੍ਰਭਾਵ ਹੈ ਜਿਹੜਾ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਤੇ, ਸੌਰੀ ਪੰਜਾਬ ਦੇ ਲੋਕਾਂ ਤੇ ਦਿੱਤਾ ਜਾ ਰਿਹਾ, ਇਹ ਚੀਜ਼ ਬਹੁਤ ਗਲਤ ਹੈ ਜੀ।
ਜੀ ਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ ਸੰਦੀਪ ਜੀ।
ਜੀ ਮੈਡਮ ਜੀ।
ਹੈਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਹੋ ਜੀ?
ਮਾਲਵਿੰਦਰ ਬੋਲਦਾ ਜੀ ਸੰਗਰੂਰ।
ਹਾਂਜੀ ਮਾਲਵਿੰਦਰ ਜੀ, ਲਾਈਵ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਸਰ, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ 14 ਮਾਰਚ ਨੂੰ ਫਿਰ ਜਿਹੜਾ ਕਿਸਾਨਾਂ ਵੱਲੋਂ ਦਿੱਲੀ ਵੱਲ ਨੂੰ ਕੂਚ ਕਰਨਾ, ਕੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ ਜਾਂ ਨਹੀਂ?
ਦੇਖੋ ਜੀ, ਸਰਕਾਰ ਦੀ ਜਿਹੜੀ ਸੈਂਟਰ ਸਰਕਾਰ ਦੀ ਆ, ਜਿਵੇਂ ਵੀਰ ਜੀ ਗੱਲ ਕਰ ਰਹੇ ਤੇ ਜਿਵੇਂ ਇੰਨੀ ਨਫ਼ਰਤ ਨਾਲ ਸਿੱਖਾਂ ਨੂੰ ਦੇਖ ਰਹੀ ਆ, ਪਰ ਸਾਡੀ ਬਦਕਿਸਮਤੀ ਆ ਸਾਡੇ ਸਿੱਖਾਂ ਦੀ ਜਾਂ ਸਾਡੇ ਪੰਜਾਬ ਦੀ, ਜਿਹੜਾ ਸਾਨੂੰ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਪੰਜਾਬ ਦੀ ਗੱਲ ਕਰਦੀ ਹੋਵੇ, ਸਿਰਫ ਗੱਲ ਕਰਦੇ ਨੇ ਆਪਦੀ ਕੁਰਸੀ ਵਾਸਤੇ।
ਜੀ।
ਸਾਡੇ ਕੋਈ ਵੀ ਚਾਹੇ ਕਾਂਗਰਸ ਹੋਏ, ਅਕਾਲੀ ਹੋਈ, ਸਾਡੀ ਨਿਰਾਸ਼ਾ ਹੱਥ ਲੱਗੀ ਆ। ਪੰਜਾਬ ਨਾਲ ਕੋਈ ਨਹੀਂ ਖੜਿਆ, ਨਾ ਨੌਜਵਾਨੀ ਨਾਲ ਖੜਿਆ, ਤੇ ਬਸ ਸਿਰਫ ਖੜੇ ਨੇ ਦਿੱਲੀ ਨਾਲ ਖੜਦੇ ਨੇ, ਇਹਦੀ ਕਾਰਤੂਸਰੀ ਕਰਦੇ ਨੇ, ਬਸ ਜਿਹੜਾ ਇਹਨਾਂ ਨੂੰ ਬੁਰਕੀ ਪਾਉਂਦਾ ਇਹ ਤਾਂ ਉਧਰ ਨੂੰ ਵਗ ਜਾਂਦੇ ਨੇ।
ਹੂੰ
ਪਰ ਦੇਖ ਲਓ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਹੁਣ, ਕੀ ਹੁੰਦੇ ਨੇ, ਅਹਿਮ ਚੱਲ ਰਹੀ ਸੀ ਵੀ ATM ਮਸ਼ੀਨਾਂ ਤੇ ਬੈਨ ਲੱਗ ਗਿਆ, ਪਰ ਕੋਈ ਹਜੇ ਬੈਨ ਉਹ ਆਇਆ ਨਹੀਂ ਹੈਗਾ ਵੀ ਹਵਾ ਵਾਵਾਂ ਨੇ। ਜੇ ਬੈਨ ਵੀ ਲੱਗਦਾ, ਪਰ ਹੁਣ ਜਿਹੜੀ ਇਹ ਸਰਕਾਰ ਬੀਜੇਪੀ ਦੀ ਆ, ਇੰਨੀ ਅੱਤ ਚੱਕ ਦੂਗੀ ਕਿਸੇ ਵੀ ਬੰਦੇ ਦੀ। ਸਿਆਣੇ ਕਹਿੰਦੇ ਨੇ ਐਵੇਂ ਅੱਤ ਚੱਕੀ ਮਾੜੀ ਹੁੰਦੀ ਆ ਸਰਕਾਰ ਦੀ।
ਹੂੰ
ਮੈਨੂੰ ਐਂ ਲੱਗਦਾ ਵੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਆ। ਲਾਲੂ ਦੀ ਵੀ ਦੇਖ ਰਿਹਾ ਸੀ ਮੈਂ ਵੀਡੀਓ, ਪਰ ਜਦੋਂ ਕੋਈ ਕਿਸੇ ਦੀ ਅੱਤ ਚੱਕੀ ਹੋਵੇ ਕਿ ਨਹੀਂ, ਉਦੋਂ ਜਿਵੇਂ ਸਿਆਣੇ ਕਹਿੰਦੇ ਨੇ ਮੱਛੀ ਪੱਥਰ ਚੱਟ ਕੇ ਮੁੜਦੀ ਆ, ਪਰ ਅਖੀਰ ਨੂੰ ਇਹਨਾਂ ਦੇ ਹੁਣ ਦਿਨ ਮਾੜੇ ਚੱਲ ਰਹੇ ਨੇ ਬੀਜੇਪੀ ਦੇ।
ਜੀ। ਹੂੰ
ਇਹ ਬਹੁਤ ਪੰਜਾਬ ਨੂੰ ਨਫ਼ਰਤ ਨਾਲ ਦੇਖ ਰਹੀ ਆ। ਪੰਜਾਬ ਦੇ ਤਾਂ ਬੱਚੇ ਦੇਖੋ, ਪਹਿਲਾਂ ਵੀ ਮੈਂ ਦੇਖ ਰਿਹਾ ਸੀ ਆ ਵੀਡੀਓ ਵੀ ਜਿੰਨਾ ਕਰਜ਼ਾ ਆਪਣਾ ਚੀਨ ਦੀ ਲੜਾਈ ਲੱਗੀ ਸੀ, ਪਾਕਿਸਤਾਨ ਦੀ ਲੜਾਈ ਲੱਗੀ ਸੀ, ਚੀਨ ਤੋਂ ਆਪਾਂ ਹਾਰੇ ਹਾਂ, ਇਕੱਲੇ ਪੰਜਾਬ ਨੇ 280 ਕਿਲੋ, ਮਤਲਬ 2 ਕੁਆਂਟਲ 80 ਕਿਲੋ ਸਿਉਣਾ ਦਾਨ ਦਿੱਤਾ ਸੀ, ਸਾਰੇ ਇੰਡੀਆ 'ਚੋਂ 5 ਕਿਲੋ ਹੋਇਆ ਸੀ।
ਹੂੰ
ਪਰ ਉਹਦਾ ਜਿਹੜਾ ਖਰਚੇ ਦਾ ਬਾਵਜੂਦ ਤੇ ਉਹ ਸਾਰਾ ਪੰਜਾਬ ਦੇ ਉੱਤੇ ਪਾਇਆ ਗਿਆ। ਕਿਉਂ? ਪੰਜਾਬ ਨੂੰ ਦੋਏ ਪਾਸੇ ਮਾਰ ਪੈਂਦੀ ਹੈ, ਇੱਧਰੋਂ ਚੀਨ ਵਾਲੇ ਪਾਸਿਓਂ ਪੈਂਦੀ ਹੈ, ਇੱਧਰੋਂ ਪਾਕਿਸਤਾਨ ਵਾਲੇ ਪਾਸਿਓਂ ਪੈਂਦੀ ਆ। ਪਰ ਦਿੱਲੀ ਨਹੀਂ ਕਿਸੇ ਪੰਜਾਬ ਦੀ ਕਦੇ ਵੀ ਬਣੀ। ਫਿਰ ਸਾਡੇ ਬਕਿਆਊ ਲੀਡਰ ਨੇ ਸਾਰੇ ਜਿਹੜੇ ਦਿੱਲੀ ਦੀ ਜਾ ਕੇ ਚਾਪਲੂਸੀ ਕਰਦੇ ਨੇ, ਬੀਜੇਪੀ ਦੇ ਵਿੱਚੋਂ ਵੀ ਜਾ ਜਾ ਆਪਣੇ ਕਾਂਗਰਸ ਚੋਂ ਵੀ ਜਾਂਦੇ ਨੇ, ਅਕਾਲੀ ਦਲਾਂ ਤੋਂ ਦੇਖੋ ਫੇਰ ਰਲ ਕੇ ਜਾ ਕੇ ਇਹਨਾਂ ਨਾਲ ਹੁਣ ਬੀਜੇਪੀ ਨਾਲ ਇਹਨਾਂ ਦਾ ਮੂੰਹ ਟੁੱਟ ਜੇ, ਜੇ ਕਿਸੇ ਦਾ ਇੱਕ ਬਿਆਨ ਹੋਇਆ ਹੋਵੇ ਵੀ ਤੁਸੀਂ ਭਾਈ ਕਿਸਾਨਾਂ ਨਾਲ ਬੈਠ ਕੇ ਕਿਉਂ ਨਹੀਂ ਗੱਲ ਕਰਦੇ, ਕਿਉਂ ਬਾਰਡਰਾਂ ਤੇ ਗੋਲੀਆਂ ਚਲਾਈਆਂ ਨੇ, ਕਰਦੇ ਨੇ ਕੋਈ?
ਜੀ ਸਰ, ਉਹੀ ਹੈ, ਦੇਖੋ ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਸਿਰਫ ਆਪਣੀ ਹਰ ਇੱਕ ਲੀਡਰ ਜਿਹੜਾ ਆਪਣੀ ਕੁਰਸੀ ਦੇ ਪਿੱਛੇ ਹੀ ਫਿਰਦਾ, ਆਪਣੀ ਰਾਜਨੀਤਿਕ ਹੀ ਖੇਡਦਾ।
ਪਰ ਲੋਕਾਂ ਦੇ ਵਿੱਚ ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ ਦੇ ਵਿੱਚ ਦੀ ਇਹੀ ਜੀ ਇਹਨਾਂ ਨਾਲ ਮੈਨੂੰ ਲੱਗਦਾ ਵੀ ਸਿਆਣੇ ਕਹਿੰਦੇ ਨੇ, ਕਹਿੰਦੇ ਇੱਕ ਕਿਸੇ ਗਿਰੇ ਪਏ ਨਾਲ ਜਿਵੇਂ ਛਿੱਤਰ ਮਾਰਨ ਵਾਲੀ ਕੰਮ ਨਹੀਂ ਹੋਣੀ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੇ ਦੇਖੀ ਜਾਇਓ ਬਣਦਾ ਕੀ ਆ। ਲੋਕਾਂ ਦੇ ਮਨਾਂ 'ਚ ਗੁੱਸਾ, ਤੁਸੀਂ ਪਿੰਡਾਂ 'ਚ ਹਾਲ ਦੇਖੋ ਬੀਜੇਪੀ ਦਾ ਤੇ ਲੀਡਰ ਜਿਹੜੇ ਅਕਾਲੀ ਦਲ ਦੇ ਇਹਨਾਂ ਦੇ ਭਾਈਵਾਲ ਬਣੇ ਹੋਏ ਨੇ, ਤੁਸੀਂ ਆਉਣ ਵਾਲਾ ਟਾਈਮ ਦੇਖਿਓ, ਦੂਰ ਨਹੀਂ ਹੈਗਾ।
ਹੂੰ
ਇੰਤਜ਼ਾਰ ਕਰੀ ਬੈਠੇ ਨੇ ਪਿੰਡਾਂ ਦੇ ਵਿੱਚ, ਖੁੰਡਾਂ ਦੇ ਉੱਤੇ ਹੀ ਗੱਲਾਂ ਚੱਲ ਰਹੀਆਂ ਨੇ ਵੀ ਪਿੰਡ 'ਚ ਵੜਨ ਨਹੀਂ ਦੇਣਾ ਇਹਨਾਂ ਨੂੰ। ਦੇਖੋ ਇੰਨਾ ਲੋਕਾਂ 'ਚ ਵੀ ਗੁੱਸਾ ਹੋਇਆ ਹੋਇਆ ਵੀ ਸਾਡੇ ਪੰਜਾਬ ਦੇ ਸਾਡੇ ਕਿਸਾਨ ਮਜ਼ਦੂਰ ਵਾਸਤੇ ਕੋਈ ਗੱਲ ਨਹੀਂ ਕਰ ਰਹੇ ਜਾ ਕੇ।
ਸਿਰਫ
ਸਰ ਉਹੀ ਹੈ ਨਾ, ਦੇਖੋ ਫੇਰ ਵੀ ਸਾਡੇ ਪੰਜਾਬ ਦੇ ਲੋਕ ਜਿਹੜੇ ਨੇ ਭੋਲੇ ਨੇ, ਫੇਰ ਵੀ ਇਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਫਿਰ ਵੀ ਵੋਟਾਂ ਦੇ ਦਿੰਦੇ ਨੇ।
ਨਹੀਂ, ਦੇਖੋ ਜੀ, ਹੁਣ ਬਹੁਤ ਫਰਕ ਹੋ ਗਿਆ, ਜਿਹੜਾ ਭੋਲਾ ਪਣ ਤਾਂ ਉਹ ਬਹੁਤ ਦੂਰ ਵਗ ਗਿਆ।
ਹੂੰ।
ਬਸ ਇਹ ਲੋਕ ਹੁਣ ਪੜ੍ਹੇ ਲਿਖੇ ਨੇ, ਇੱਕ ਬਸ ਇਹਨਾਂ ਨੇ ਡਾਂਗ ਨਹੀਂ ਮਾਰਨੀ ਜਾਂ ਬੰਦੂਕ ਨਹੀਂ ਚੱਕਣੀ, ਇੱਕ ਬਸ ਵੋਟ ਦੀ ਪਰਚੀ ਨਾਲੇ ਮਾਰਨਾ ਇਹਨਾਂ ਨੂੰ।
ਜੀ।
ਪਰ ਮੈਂ ਦੱਸ ਰਿਹਾ ਵੀ ਤੁਹਾਨੂੰ ਹੁਣ ਪੰਜਾਬ ਦੇ ਵਿੱਚੋਂ ਜਾਂ ਸਾਰੇ ਇੰਡੀਆ ਦੇ ਵਿੱਚੋਂ ਜਿੰਨਾ ਵੀ ਬੀਜੇਪੀ ਨੇ ਅੱਤ ਚੱਕੀ ਆ, ਬਸ ਅੱਤ ਕਹਿੰਦੇ ਨੇ ਮਾੜੀ ਹੁੰਦੀ ਆ, ਪਰ ਜਿਹੜਾ ਇੱਕ ਰਾਜਾ ਹੁੰਦਾ ਇੱਕ ਆਪਣੀ ਪਰਜਾ ਨੂੰ ਦੇਖਦਾ।
ਹੂੰ।
ਇਹ ਜਿਹੜੇ ਇਹਨਾਂ ਦੀ ਜਿਵੇਂ ਅਡਵਾਨੀ ਉਰੀ ਨੇ, ਰਿਲਾਇੰਸ ਉਰੀ ਨੇ, ਇਹ ਪੈਸੇ ਲੈ ਲੈ ਭੱਜੀ ਜਾਂਦੇ ਨੇ, ਉਹਨਾਂ ਦੇ ਨੱਥ ਪਾਈ ਹੋਈ ਆ ਮੋਦੀ ਦੇ। ਜਿੰਨੇ ਚਿਰ ਝੂਟਾ ਮਾਰਦੇ ਨੇ ਓਨਾ ਚਿਰ ਉਹ ਕੰਮ ਲੈ ਲੈਂਦੇ ਨੇ।
ਜੀ।
ਜਦੋਂ ਬਸ ਉਹਨਾਂ ਦੀ ਸੱਤਿਆ ਦੇ ਵਿੱਚੋਂ ਅਡਵਾਨੀ, ਰਿਲਾਇੰਸ, ਇਹਨਾਂ ਦੇ ਬਿਰਲੇ, ਟਾਟਾ ਵਾਲਿਆਂ ਦੀਆਂ ਇਹਨਾਂ ਤੋਂ ਦੂਰ ਹੋ ਜਾਊਗਾ, ਬਸ ਮੋਦੀ ਜ਼ੀਰੋ ਹੋ ਜਾਊਗਾ। ਜਿੰਨਾ ਚਿਰ ਉਹਨਾਂ ਦਾ ਆਖਾ ਮੰਨਣਾ ਪਊਗਾ ਓਨਾ ਚਿਰ ਪ੍ਰਧਾਨ ਮੰਤਰੀ ਆ, ਨਹੀਂ ਜ਼ੀਰੋ ਹੋ ਜੂ। ਤੁਸੀਂ ਯਾਦ ਰੱਖ ਲਿਓ, ਆਉਣ ਵਾਲੇ ਟਾਈਮ 'ਚ ਪਤਾ ਨਹੀਂ ਰਹਿਣਾ ਵੀ ਕਿੱਧਰ ਮੋਦੀ ਵਗ ਗਿਆ।
ਹੂੰ।
ਬਹੁਤ ਬਹੁਤ ਅਬਦਾਲੀ ਵਰਗੇ ਚੜ੍ਹ ਕੇ ਆਏ ਨੇ ਪੰਜਾਬ ਨੂੰ। ਉਹ ਗੱਲ ਹੋ ਗਈ, ਤੈਨੂੰ ਉਜਾੜਨ ਵਾਲੇ ਉੱਜੜ ਗਏ, ਪੰਜਾਬ ਹਜੇ ਵੀ ਗੁਰਾਂ ਦੇ ਨਾਮ ਤੇ ਵੱਸਦਾ, ਇਹ ਫੇਰ ਵੀ ਵੱਸਦਾ ਰਹੂਗਾ।
ਜੀ।
ਇਹ ਉਤਰਾਓ ਚੜਾਓ ਦੁਨੀਆ ਤੇ ਆਉਂਦੀ ਰਹਿੰਦੇ ਨੇ, ਜਿਵੇਂ ਹਨੇਰੀ ਆ ਜਾਂਦੀ ਆ, ਮਗਰੋਂ ਦਰਖਤ ਉਹੀ ਜੜ੍ਹਾਂ ਤੋਂ ਫੇਰ ਫੁੱਟਿਆ ਆਉਂਦਾ, ਫੇਰ ਉਹੀ ਦਰਖਤ ਦੀ ਸੋਹ ਬਣ ਜਾਂਦੀ ਆ। ਹਾਂ, ਜ਼ਰੂਰ ਸਮਾਂ ਜ਼ਰੂਰ ਲੱਗਦਾ।
ਜੀ ਸਰ, ਉਹੀ ਹੈ, ਦੇਖੋ ਜਿਵੇਂ ਤੁਹਾਡਾ ਕਹਿਣ ਦਾ ਮਤਲਬ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਹੁਣ ਪਹਿਲਾਂ ਨਾਲੋਂ ਬਹੁਤ ਜਾਗਰੂਕ ਹੋ ਚੁੱਕੇ ਨੇ ਕਿ ਕਿਸ ਨੂੰ ਅਸੀਂ ਕਿਸ ਤਰ੍ਹਾਂ ਜਿਹੜੀ ਹੈ ਵੋਟ ਦੇਣੀ ਹੈ। ਹੈਲੋ। ਇਹ ਸੀਗੇ ਸਾਡੇ ਮਾਲਵਿੰਦਰ ਜੀ ਸੰਗਰੂਰ ਤੋਂ ਜੀ, ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਰੱਖਦੇ ਹੁੰਦੇ ਨੇ ਕਿ ਇਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਵੀ ਹੁਣ ਅੱਕ ਚੁੱਕੇ ਨੇ ਬੀਜੇਪੀ ਸਰਕਾਰ ਤੋਂ, ਕਿ ਹੁਣ ਵੋਟਾਂ ਵੇਲੇ ਹੀ ਜਿਹੜਾ ਹੈ ਬੀਜੇਪੀ ਸਰਕਾਰ ਨੂੰ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਰਿਜ਼ਲਟ ਆਉਂਦਾ ਹੈ। ਹੈਲੋ।
ਹਾਂਜੀ ਮੈਡਮ, ਹਾਂਜੀ।
ਹਾਂਜੀ ਸੰਜੀਵ ਜੀ।
ਹਾਂ ਬਿਲਕੁਲ ਮੈਡਮ, ਦੇਖੋ ਮਾਲਵਿੰਦਰ ਜੀ ਨੇ ਬਹੁਤ ਵਧੀਆ ਗੱਲ ਕਰੀ ਹੈ। ਦੇਖੋ ਬਹੁਤ ਵਧੀਆ ਵਿਚਾਰ ਹੁੰਦੇ ਆ, ਖੁਦ ਕਿਸਾਨ ਹੈ, ਇਹਨਾਂ ਨੂੰ ਪਤਾ ਵੀ ਕਿਸਾਨੀ ਕਿਵੇਂ ਹੁੰਦੀ ਹੈ।
ਹੂੰ।
ਸਾਡਾ ਜਿਹੜਾ ਹਿੰਦੁਸਤਾਨ ਹੈ ਮੈਡਮ, ਹਮੇਸ਼ਾ ਹੀ ਕਠਪੁਤਲੀ ਹੀ ਬਣ ਕੇ ਨੱਚਦਾ ਰਿਹਾ ਸਾਡਾ ਪ੍ਰਧਾਨ ਮੰਤਰੀ।
ਜੀ।
ਅਸੀਂ ਤਾਂ ਹਮੇਸ਼ਾ ਖੁੱਲ੍ਹ ਕੇ ਕਹਿੰਦੇ, ਖੁੱਲ੍ਹ ਕੇ ਕਹੂਗੇ ਜੀ। ਪਹਿਲਾਂ ਜਿਵੇਂ ਡਾਕਟਰ ਮਨਮੋਹਨ ਸਿੰਘ ਤੇ ਜੀ, ਉਹ ਕਾਂਗਰਸ ਦੇ ਜਿਵੇਂ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ, ਉਹਨਾਂ ਦੇ ਹਿਸਾਬ ਨਾਲ ਚੱਲਦੇ ਤੇ ਲੋਕਾਂ ਦੇ ਹਿਸਾਬ, ਲੋਕਾਂ ਦਾ ਕਹਿਣਾ ਹੈ ਜੀ ਮਤਲਬ ਇਹ।
ਹੂੰ। ਜੀ।
ਹੁਣ ਜਿਹੜੇ ਮੋਦੀ ਸਾਹਿਬ ਹੈ, ਉਹ ਅੰਬਾਨੀ ਅਡਾਨੀਆਂ ਦੀ ਕਠਪੁਤਲੀ ਬਣ ਕੇ ਚੱਲ ਰਹੇ ਹੈ ਜੀ।
ਹੂੰ।
ਜੋ ਅੰਬਾਨੀ ਅਡਾਨੀਆਂ ਨੇ ਕਹਿਣਾ, ਉਹ ਮੋਦੀ ਸਾਹਿਬ ਨੇ ਸਾਈਨ ਕਰਕੇ ਹਿੰਦੁਸਤਾਨ ਦੇ ਪ੍ਰਤੀ ਕਰ ਦੇਣਾ ਜੀ, ਚਾਹੇ ਉਹ ਖਿਲਾਫ ਹੋਵੇ ਚਾਹੇ ਉਹ ਹੱਕ 'ਚ, ਹੱਕ ਤਾਂ ਹੁੰਦੇ ਹੀ ਜੀ, ਖਿਲਾਫ ਹੀ ਹੁੰਦੇ ਜੀ।
ਜੀ ਜੀ, ਮਾਲਵਿੰਦਰ ਆਪਣੇ ਨਾਲ ਫੇਰ ਜੁੜੇ ਨੇ।
ਕਿਉਂ
ਹੈਲੋ।
ਜੀ ਮੈਡਮ?
ਹਾਂਜੀ, ਮੈਂ ਫੋਨ ਰੇਂਜ ਘੱਟ ਗਈ ਸੀ ਜੀ।
ਹਾਂਜੀ ਸਰ।
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹਣਾ ਜੀ, ਕੋਈ ਵੀ ਬੰਦਾ ਹੁੰਦਾ, ਜੇ ਆਪਣੇ ਨਗਰ ਚ ਲਾ ਲਓ, ਜਦੋਂ ਕਿਸੇ ਦੀ ਅੱਖ ਚੱਕੀ ਹੈ, ਜਿਵੇਂ ਸਿਆਣੇ ਕਹਿੰਦੇ ਨੇ ਪਿੰਡ ਗਿੱਦੜ ਦੀ ਮੌਤ ਆਉਂਦੀ ਹੈ ਪਿੰਡ ਵੱਲ ਨੂੰ ਭੱਜਦਾ। ਹੁਣ ਦੇਖੋ ਨਾ, ਮਾੜੀਆਂ ਪਾਰਟੀਆਂ ਨੂੰ ਜਾਤ ਪਾਤ ਦੇ ਵਿੱਚ ਵੰਡ ਕੇ ਇਹਨੇ ਪੂਰੀ ਅੰਤ ਲਾ ਦੇਣਾ।
ਹੂੰ।
ਮੈਂ ਤਾਂ ਗੱਲਾਂ ਹੀ ਦੋ ਕਹਿਣਾ, ਜਾਂ ਤਾਂ ਮੋਦੀ ਬਚੂਗਾ ਜਾਂ ਫਿਰ ਐਤਕੀ ਕੀ ਹੁੰਦੇ ਨੇ ਆਮ ਜਿਹੜੇ ਦਲਿਤ ਨੇ, ਇਹਨਾਂ ਦੇ ਤੇ ਪੱਤਾ ਖੇਡ ਰਿਹਾ ਜਿਹੜੀਆਂ ਪਾਰਟੀਆਂ ਨੇ।
ਜੀ। ਹੂੰ।
ਜੇ ਤਾਂ ATM ਮਸ਼ੀਨਾਂ ਹੀ ਬੈਨ ਹੋ ਗਈਆਂ ਫਿਰ ਮੋਦੀ ਦੀ ਹਾਰ ਹੋਣੀ ਹੋਣੀ ਆ, ਮੈਂ ਤਾਂ 99% ਇਹੀ ਰੱਖਦਾ।
ਹੂੰ
ਪਰ ਜੇ ਕਿਸੇ ਨੇ ATM ਮਸ਼ੀਨਾਂ ਨਹੀਂ ਹੁੰਦੀਆਂ, ਜਿਵੇਂ ਜੱਜ ਬਦਲੀ ਕਰ ਦਿੰਦੇ ਨੇ, ਫੈਸਲੇ ਕਰਾਉਂਦੇ ਨੇ, ਚੋਣ ਕਮਿਸ਼ਨ ਆਪਦਾ ਲਾ ਲਾਉਂਦੇ ਨੇ ਫਟਾਫਟ, ਤੇ ਇਹ ਪੂਰਾ ਜ਼ੋਰ ਲੱਗਿਆ ਹੋਇਆ ਉੱਤੋਂ ਜਿੰਨੇ ਵੀ ਮਤਲਬ ਧਨਾਢ ਨੇ, ਰਿਲਾਇੰਸ, ਅਡਵਾਨੀ, ਇਹ ਸਾਰੇ ਗੁਜਰਾਤੀ ਨੇ।
ਜੀ।
ਇਹ ਗੁਜਰਾਤੀਆਂ ਦਾ ਵੀ ਪੂਰਾ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਵੀ ਜਿਹੜੀ ਖੇਤੀ ਆ ਕਾਰਪੋਰੇਟ ਘਰਾਣਿਆਂ ਨੂੰ ਜਾਣਾ। ਤੁਸੀਂ ਆਉਣ ਵਾਲਾ ਟਾਈਮ ਦੇਖ ਲਿਓ, ਮੈਂ ਦੇਖਦਾ ਹੁੰਦਾ ਮੀਡੀਆ ਤੋਂ ਬਾਹਰਲੇ ਦੀ ਵੀ 165 ਦੇਸ਼ਾਂ ਦੀ ਇਹ ਬਣਿਆ ਵਪਾਰ ਮੰਡਲ ਬਣਿਆ ਜਿਹੜਾ, ਉਹਦੇ ਵਿੱਚ ਇਹੀ ਚੀਜ਼ ਦੇਖ ਰਹੇ ਨੇ ਵੀ ਇਹਨਾਂ ਤੋਂ ਸਸਤੀਆਂ ਚੀਜ਼ਾਂ ਖਰੀਦ ਕੇ ਆਪਾਂ ਮਹਿੰਗੇ ਮੁੱਲ 'ਚ ਵੇਚਾਂਗੇ।
ਹੂੰ
ਜਿਵੇਂ ਹਿਮਾਚਲ ਦੀ ਦੇਖ ਰਿਹਾ ਸੀ ਮੈਂ ਵੀਡੀਓ, ਸੇਬ ਖਰੀਦਦੇ ਤੇ ਉੱਥੋਂ ਕਹਿੰਦੇ ਸੇਬ ਨਹੀਂ ਦੇਣੇ ਹੈਗੇ ਐਤਕੀ, ਇਹਨਾਂ ਨੂੰ ਜੋ ਮਰਜ਼ੀ ਹੋ ਜੇ।
ਜੀ।
ਦੇਖੋ ਮਜਬੂਰੀਆਂ ਹੁੰਦੀਆਂ ਨੇ, ਦੇਣਾ ਵੀ ਪੈ ਜਾਂਦਾ, ਜਿਹਦਾ ਸਰਦਾ ਹੁੰਦਾ ਨਹੀਂ ਦਿੰਦਾ। ਪਰ ਮੈਂ ਇੱਕ ਗੱਲ ਇਹੀ ਕਹਿਣਾ ਵੀ ਦੇਖੋ, ਪਰ ਜਿੰਨਾ ਚਿਰ ਸੰਘਰਸ਼ ਕਰਦੇ ਰਹਿਣਗੇ ਲੋਕ ਓਨਾ ਚਿਰ ਜਿਉਂਦੇ ਨੇ। ਜਦੋਂ ਸੰਘਰਸ਼ ਦੇ ਵਿੱਚੋਂ ਕਮਜ਼ੋਰ ਪਊਗਾ ਤਾਂ ਫਿਰ ਸਰਕਾਰਾਂ ਭਾਰੀ ਪੈ ਜਾਂਦੀਆਂ ਹੁੰਦੀਆਂ ਨੇ।
ਹੂੰ
ਪਰ ਮੈਂ ਤਾਂ ਇਹੀ ਕਹਿਣਾ ਵੀ ਦੇਖੋ ਉਤਰਾਓ ਚੜਾਓ, ਜਿਵੇਂ ਹੁਣ ਆ ਬੱਦਲ ਨੇ, ਕਿਤੇ ਗੜੇ ਪੈ ਗਏ ਕਿਤੇ ਨਾ ਪੈ ਗਏ, ਇਹ ਪੰਜਾਬ ਫੇਰ ਗੁਰਾਂ ਦੇ ਨਾਂ ਤੇ ਬਸੂਗਾ, ਪਰ ਮੋਦੀ ਵਰਗੇ ਨੇ ਦੁਬਾਰੇ ਮੁੜ ਕੇ ਨਹੀਂ ਆਉਂਦਾ। ਇਹ ਦੁਨੀਆ ਦਾ ਸੰਸਾਰ ਆ ਜਿਹੜਾ ਆਉਂਦਾ ਜਾਂਦੀ ਚੱਲਦੂ, ਇਹਦੇ ਉੱਤੇ ਪਾਪੀ ਵੀ ਆਈ ਜਾਂਦੇ ਨੇ, ਧਰਮ ਪੁਰਸ਼ ਵੀ ਜਾਈ ਜਾਂਦੇ ਨੇ ਜੀ।
ਜੀ ਜੀ, ਉਹੀ ਹੈ। ਦੇਖੋ, ਜਿਵੇਂ ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਕਿਸਾਨਾਂ ਦੇ ਜਿਹੜੇ ਨੇ ਸਾਡੇ ਕਿਸਾਨ ਜਿਹੜੇ ਧਰਨੇ ਦੇ ਉੱਪਰ ਡਟੇ ਹੋਏ ਨੇ, ਜਿਵੇਂ ਕਿ ਹੁਣ ਬਾਰਿਸ਼ਾਂ ਪੈ ਰਹੀਆਂ ਨੇ, ਉਹਦੇ ਨਾਲ ਵੀ ਸਾਡੇ ਕਿਸਾਨਾਂ ਜਿਹੜੀਆਂ ਫਸਲਾਂ ਪੱਕੀਆਂ ਹੋਈਆਂ ਨੇ ਉਹਦੇ ਉੱਪਰ ਕਈ ਦੇ ਤਾਂ ਕਈ ਇਲਾਕਿਆਂ ਵਿੱਚ ਗੜੇਮਾਰੀ ਵੀ ਹੋਈ ਹੈ, ਤੇਜ਼ ਹਵਾਵਾਂ ਵੀ ਚੱਲ ਰਹੀ ਨੇ ਕਿ ਕਿਸਾਨਾਂ ਦੇ ਜਿਹੜੇ ਫਸਲਾਂ ਨੂੰ ਵੀ ਕਾਫੀ ਨੁਕਸਾਨ ਹੋਇਆ।
ਦੇਖੋ ਜੀ, ਇਸੀ ਕਰਕੇ ਤਾਂ ਕਿਸਾਨ ਮਰ ਰਹੇ ਨੇ। ਅਸੀਂ ਖੇਤ ਚੋਂ ਆਏ ਤੇ ਹੁਣ ਦੇਖ ਕੇ ਉਹ ਮੁੰਡਾ ਕਹਿੰਦਾ ਮੇਰੀ ਕਣਕ ਸਾਰੀ ਗਿਰ ਗਈ। ਉਹ ਮਹਾਂ ਕੁਛ ਨੀ, ਜਿੰਨੀ ਤੇਰੇ ਕਰਮਾਂ 'ਚ ਲਿਖੀ ਆ ਤੈਨੂੰ ਮਿਲ ਜਾਣੀ ਆ, ਤੂੰ ਸ਼ੁਕਰ ਕਰ ਪ੍ਰਮਾਤਮਾ ਦਾ ਵੀ ਜਿਨ੍ਹਾਂ ਦੀਆਂ ਵਿਚਾਰਿਆਂ ਧਰਤੀਆਂ ਨਾਲ ਲਾਤੀਆਂ, ਗੋਲਿਆਂ ਨੇ ਛਾਂਗਤੀਆਂ, ਬੱਲੀਆਂ ਨਹੀਂ ਰਹੀਆਂ, ਧੰਨ ਜਿਗਰਾ ਉਹਨਾਂ ਦਾ ਵੀ, ਉਹਨਾਂ ਨੇ ਵੀ ਵਿਚਾਰਿਆਂ ਨੇ ਦਿਨ ਕੱਟਣੇ ਵੀ ਤੇਰੀ ਤਾਂ ਗਿਰੀ ਆ, ਕੋਈ ਗੱਲ ਨਹੀਂ, ਆਪਣੇ ਗੜੇ ਨਹੀਂ ਪਏ, ਨਹੀਂ ਚਲੋ ਪ੍ਰਮਾਤਮਾ ਦੀ ਮਿਹਰ ਆ, ਚਲੋ ਬਚਤ ਰਿਹਾ।
ਹੂੰ
ਪਤਾ ਕਹਿਣਾ ਸਭ ਜੀ ਜੰਤ ਦਾ, ਚਿੜੀ ਜਨੌਰ ਦਾ, ਸਭ ਦਾ ਆਪੋ ਆਪਣਾ ਭਾਗ ਲਿਖਿਆ ਹੁੰਦਾ।
ਜੀ।
ਪਰ ਮੈਂ ਫੇਰ ਇਹੀ ਕਹਿਣਾ ਵੀ ਕਹਿੰਦੇ ਨੇ ਹੌਸਲਾ ਨਾ ਹਾਰੋ, ਪ੍ਰਮਾਤਮਾ ਪਤਾ ਨਹੀਂ 2 ਕਿੱਲਿਆਂ ਚੋਂ ਮਰ ਜਾਂਦੀ ਆ, 2 ਕਿੱਲਿਆਂ ਚੋਂ ਵੱਧ ਵੀ ਦੇ ਦਿੰਦਾ।
ਹੂੰ
ਜਿਹਦਾ ਪ੍ਰਮਾਤਮਾ ਨੇ ਜੀ ਸਾਜ ਕੇ ਭੇਜਿਆ ਉਹਦਾ ਖਾਣਾ ਪਾਣਾ ਨਾਲ ਭੇਜਦਾ ਹੁੰਦਾ ਉਹ।
ਜੀ ਜੀ, ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ।
ਹੈਲੋ।
ਹਾਂਜੀ ਮੈਡਮ।
ਹਾਂਜੀ ਸੰਜੀਵ ਜੀ।
ਹਾਂ ਮੈਡਮ, ਬਿਲਕੁਲ ਬਿਲਕੁਲ। ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਦੇਖੋ ਬਹੁਤ ਵਾਰ ਚੈਨਲ ਤੇ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਸਾਡੇ ਕੋਲ ਲੋਕਾਂ ਕੋਲ ਕੋਈ ਤੋੜ ਆ ਸਰਕਾਰ ਦੇ ਖਿਲਾਫ, ਕੋਈ ਤੋੜ ਨਹੀਂ ਜੀ ਹੁੰਦਾ ਸਾਡੇ।
ਹੂੰ
ਜਿਹੜਾ ਵੋਟਰ ਆ ਉਹਦੇ ਕੋਲ ਤੋੜ ਹੋਣਾ ਚਾਹੀਦਾ। ਪਹਿਲਾਂ ਤਾਂ ਕੋਈ ਜਦ ਤੱਕ ਸਾਡੇ ਕੋਲ ਤੋੜ ਨਹੀਂ ਜੀ ਨਿਕਲਦਾ ਸੀ, ਜਿਹੜੇ ਮਰਜ਼ੀ ਬੰਦੇ ਨੂੰ ਜਿਤਾ ਕੇ, ਜਿਹੜੇ ਮਰਜ਼ੀ ਬੰਦੇ ਦੀ ਸਰਕਾਰ ਬਣਾ ਕੇ ਅਸੀਂ ਲੋਕਾਂ ਦੇ ਵਿੱਚ ਲਿਆਈਏ, ਸਾਡੇ ਨਾਲ ਏਦਾਂ ਹੀ ਕੁਝ ਹੁੰਦਾ ਰਹੂਗਾ। ਉਹੀ ਕੋਆਪਰੇਟਿਵ ਘਰਾਣੇ ਆ ਜਿਹੜੇ ਕਿਤੇ ਨਾ ਕਿਤੇ ਹਰੇਕ ਸਰਕਾਰ ਨੂੰ ਆਪਣੀ ਮੁੱਠੀ 'ਚ ਕਰਕੇ, ਕਿਉਂਕਿ ਪੈਸੇ ਦੇ ਬਲ ਦੇ ਅੱਗੇ ਜਿਹੜਾ ਹਰੇਕ ਬੰਦਾ ਝੁਕ ਜਾਂਦਾ, ਆਪਣੀ ਮੁੱਠੀ 'ਚ ਕਰਕੇ ਸਾਡੇ ਹਿੰਦੁਸਤਾਨ ਨੂੰ ਏਦਾਂ ਹੀ ਚਲਾਉਂਦੇ ਰਹਿਣਗੇ। ਤਾਂ ਜੋ ਜੇ ਸਾਡੇ ਲੋਕਾਂ ਕੋਲ ਤੋੜ ਹੋਊਗਾ ਕਿਤੇ ਨਾ ਕਿਤੇ ਉਸ ਚੀਜ਼ ਦਾ ਹੱਲ ਹੋ ਸਕਦਾ।
ਜੀ, ਉਹੀ ਹੈ। ਦੇਖੋ ਹੁਣ ਜਿਵੇਂ ਸਾਡੇ ਮਾਲਵਿੰਦਰ ਜੀ ਜੁੜੇ ਸੀਗੇ ਸੰਗਰੂਰ ਤੋਂ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਪਰ ਹੁਣ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਨੇ ਜਾਗਰੂਕ ਹੋ ਗਏ ਨੇ, ਕਿ ਉਹਨਾਂ ਜਾਗ ਗਏ ਨੇ ਕਿ ਅਸੀਂ ਜਿਹੜੀ ਇਹ ਵੋਟ ਕਿਸ ਤਰ੍ਹਾਂ ਕਿਸ ਨੂੰ ਪਾਉਣੀ ਹੈ। ਪਰ ਸਾਡੇ ਪੰਜਾਬ ਦੇ ਲੋਕ ਫੇਰ ਵੀ ਪਿੱਛੇ ਲੱਗ ਜਾਂਦੇ ਨੇ, ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੇ ਜਿਵੇਂ ਕੀਤੇ ਵਾਅਦਿਆਂ ਦੇ ਵਿੱਚ ਆ ਜਾਂਦੇ ਨੇ, ਪਰ ਜਦੋਂ ਉਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ ਫਿਰ ਸਾਰੇ ਵਾਅਦੇ ਹੀ ਮੁੱਕਰ ਜਾਂਦੇ ਨੇ।
ਬਿਲਕੁਲ ਮੈਡਮ, ਦੇਖੋ ਹਰ ਚੋਣਾਂ 'ਚ ਸਾਨੂੰ ਏਦਾਂ ਹੀ ਹੁੰਦਾ ਸਾਡੇ ਨਾਲ। ਦੇਖੋ ਲੋਕਤੰਤਰ ਦੇ ਵਿੱਚ ਰਹਿਣਾ ਵੋਟ ਦਾ ਅਧਿਕਾਰ ਸਾਡਾ ਜਿਹੜਾ ਫਰਜ਼ ਬਣਦਾ।
ਹੂੰ ਜੀ।
ਅਸੀਂ ਕਿਹੜੇ ਬੰਦੇ ਨੂੰ ਲੈ ਕੇ ਆਈਏ ਮੈਡਮ? ਅਸੀਂ ਖੁਦ ਉਸੇ ਪੜੋਸੀ ਨੂੰ ਵੀ ਵੋਟਾਂ 'ਚ ਖੜਾ ਕਰਕੇ ਦੇਖਦੇ, ਕਿਤੇ ਨਾ ਕਿਤੇ ਉਹ ਲੋਕਾਂ ਨੇ ਵੀ ਸਾਡੇ ਲੋਕਾਂ ਦਾ ਫਾਇਦਾ ਨਹੀਂ ਕੀਤਾ, ਉਲਟਾ ਗਲਾ ਹੀ ਦਬਾਇਆ।
ਹੂੰ ਜੀ, ਉਹ ਇਹ ਦੇਖੋ ਕਿੰਨੀ ਸੋਚ ਸਮਝ ਕੇ ਆਪਾਂ ਵੋਟ ਪਾ ਲਈਏ, ਫਿਰ ਵੀ ਪਿੱਛੋਂ ਜਿਹੜਾ ਸਾਡੇ ਨਾਲ ਧੋਖਾ ਹੀ ਹੁੰਦਾ ਹੁੰਦਾ।
ਅਸੀਂ ਹਾਂ, ਇਸੀ ਕਰਕੇ ਅਸੀਂ ਕਹਿੰਦੇ ਆ ਵੀ ਦੇਖੋ ਲੋਕਾਂ ਦੇ ਕੋਲ ਮਾਣਯੋਗ ਅਦਾਲਤਾਂ ਵੱਲੋਂ ਜਾਂ ਮਾਣਯੋਗ ਸਾਡੇ ਜਿਹੜਾ ਚੋਣ ਕਮਿਸ਼ਨ ਹੁੰਦਾ, ਜਿਨ੍ਹਾਂ ਦੇ ਜ਼ਰੀਏ ਸਰਕਾਰਾਂ ਬਣਦੀਆਂ, ਸਰਕਾਰਾਂ ਨੂੰ ਅਧਿਕਾਰ ਦਿੱਤੇ ਜਾਂਦੇ ਆ, ਕਿਤੇ ਨਾ ਕਿਤੇ ਉਹਨਾਂ ਵੱਲੋਂ ਪਬਲਿਕ ਪ੍ਰਤੀ ਕੋਈ ਨਾ ਕੋਈ ਤੋੜ ਕੱਢ ਕੇ ਉਹ ਸਾਡੇ ਸਾਹਮਣੇ ਆਉਣਾ ਚਾਹੀਦਾ। ਫਿਰ ਉਸ ਚੀਜ਼ ਤੇ ਅੱਗੇ ਸਾਡਾ ਜਿਹੜਾ ਲੋਕਤੰਤਰ ਬਚਿਆ ਰਹੂਗਾ। ਨਹੀਂ ਲੋਕਤੰਤਰ ਦੇ ਵਿੱਚ ਕੋਈ ਵੀ ਸਰਕਾਰ ਆਊਗੀ ਉਹ ਏਦਾਂ ਹੀ ਘਾਣ ਕਰਦੀ ਰਹੂਗੀ ਜੀ ਲੋਕਤੰਤਰ ਦਾ।
ਕਿਉਂਕਿ ਆਈ ਵਾਰ ਹੀ ਜਿਹੜਾ ਐਵੇਂ ਹੁੰਦਾ ਆ ਰਿਹਾ ਹੈ ਕਿ ਪਿਛਲੇ ਸਰਕਾਰਾਂ ਦੀ ਗੱਲ ਕਰੀਏ ਉਸ ਟਾਈਮ ਵੀ ਜਿਹੜਾ ਹੁਣ ਦੀ ਗੱਲ ਕਰ ਰਹੇ ਹਾਂ ਕਿ ਮੌਜੂਦਾ ਸਰਕਾਰ ਜਿਵੇਂ ਕੇਂਦਰ ਸਰਕਾਰ ਦੀ ਗੱਲ ਕਰੀਏ, ਹੁਣ ਵੀ ਜਿਹੜਾ ਲੋਕਾਂ ਨੂੰ ਇੱਕ ਪਾਗਲ ਬਣਾਇਆ ਜਾ ਰਿਹਾ ਉਹਨਾਂ ਵੱਲੋਂ। ਜਿਹੜਾ ਜੇਕਰ ਪੰਜਾਬ ਦੀ ਗੱਲ ਕਰੀਏ ਕਿ ਪੰਜਾਬ ਦੇ ਸਾਡੇ ਕਿਸਾਨ ਨੇ ਧਰਨੇ ਦੇ ਉੱਪਰ ਜ਼ਰੂਰ ਡਟੇ ਹੋਏ ਨੇ, ਪਰ ਜਿਹੜਾ ਹੈ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਹਾਂ ਬਿਲਕੁਲ ਬਿਲਕੁਲ ਮੈਡਮ, ਦੇਖੋ ਮੈਂ ਤਾਂ ਬਾਰ ਬਾਰ ਇੱਕੋ ਗੱਲ ਦੁਹਰਾਉਂਦਾ ਹੁੰਦਾ ਵੀ ਤੁਸੀਂ ਸਭ ਤੋਂ ਪਹਿਲਾਂ ਪਲਾਨਿੰਗ ਉਹ ਕਰੋ, ਨਬਜ ਉਹ ਫੜੋ, ਨਸ ਉਹ ਦੱਬੋ ਸੈਂਟਰ ਸਰਕਾਰ ਦੀ, ਜਿਹਦੇ ਉਹ ਗੋਡਿਆਂ ਦੇ ਬਲ ਆਵੇ ਜੀ, ਨੰਬਰ 1।
ਹੂੰ
ਨੰਬਰ 2, ਤੁਹਾਡੇ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਏਕਾ ਆਉਣਾ ਜੀ।
ਜੀ।
ਨੰਬਰ 3, ਤੁਹਾਡੀ ਕਾਲ ਪਬਲਿਕ ਦੇ ਵਿੱਚ ਕਾਲ ਜਾਂਦੀ ਹੈ, ਉਹ ਤੁਹਾਡੀ ਇੱਕ ਬੰਦੇ ਦੀ ਕਾਲ ਹੋਣੀ ਚਾਹੀਦੀ ਹੈ। ਇੱਕ ਬੰਦੇ ਦਾ ਕਿਤੇ ਨਾ ਕਿਤੇ ਉੱਪਰੋਂ ਪੂਰਾ, ਜਿਹਨੂੰ ਆਪਾਂ ਦੁੱਧ ਦਾ ਗੜਕ ਕਹਿੰਦੇ ਨੇ, ਮੱਖਣ ਹੁੰਦਾ, ਕਿਤੇ ਨਾ ਕਿਤੇ ਉਹ ਲੋਕਾਂ 'ਚ ਆਉਣਾ ਚਾਹੀਦਾ।
ਹੂੰ
ਜਦੋਂ ਅਸੀਂ ਇਹਨਾਂ ਰਸਤਿਆਂ ਤੇ ਚੱਲੂਗੇ ਤਾਂ ਸਾਡਾ ਜਿਹੜਾ ਮੋਰਚਾ ਜਿੱਤਿਆ ਜਾ ਸਕੂਗਾ।
ਜੀ ਜੀ, ਮਾਲਵਿੰਦਰ ਜੀ ਦੁਬਾਰਾ ਆ ਗਏ ਨੇ। ਹੈਲੋ ਹੈਲੋ, ਉਹਨਾਂ ਦਾ ਫੋਨ ਕੱਟ ਗਿਆ ਹੈ। ਤੇ ਸੰਜੀਵ ਜੀ, ਹਾਂਜੀ।
ਹਾਂਜੀ ਹਾਂ ਮੈਡਮ, ਕਹਿਣ ਦਾ ਮਤਲਬ ਸਾਡੇ ਕੋਲ ਕੋਈ ਤੋੜ ਚਾਹੀਦਾ ਮੈਡਮ।
ਹੂੰ
ਸਾਡੇ ਕੋਲ ਜਿੰਨਾ ਚਿਰ ਤੋੜ ਨਹੀਂ ਮਿਲਦਾ ਉਨੀ ਦੇਰ ਅਸੀਂ ਸਾਨੂੰ ਵੋਟ ਦਾ ਅਧਿਕਾਰ ਹੈ ਕਿਤੇ ਨਾ ਕਿਤੇ ਪਾਉਣਾ, ਪੂਰਾ ਫਰਜ਼ ਪੂਰਾ ਕਰਨਾ ਪੈਣਾ। ਕੋਈ ਅਸੀਂ ਵੋਟ ਪਾਉਂਗੇ, ਬੰਦਾ ਲਿਆਉਂਗੇ, ਬੰਦਾ ਫੇਰ ਘੁੰਮ ਜੂਗਾ। ਜਿੰਨਾ ਚਿਰ ਉਸ ਨੂੰ ਕਲਮ ਚਲਾਉਣ ਵਾਲੇ ਨੂੰ ਡਰ ਨਹੀਂ ਰਹੂਗਾ ਵੀ ਮੇਰੇ ਉੱਤੋਂ ਕੋਈ ਹੈ, ਓਨਾ ਦੇਰ ਕਿਤੇ ਨਾ ਕਿਤੇ ਲੋਕਤੰਤਰ ਦਾ ਜਿਹੜਾ ਘਾਣ ਹੁੰਦਾ ਰਹੂਗਾ। ਜਿੰਨਾ ਚਿਰ ਉਹ ਨੱਥ ਨਹੀਂ ਜੀ ਪੈਂਦੀ, ਸਾਡੇ ਹਿਸਾਬ ਨਾਲ ਤਾਂ ਸਭ ਤੋਂ ਪਹਿਲਾਂ ਉਹ ਜ਼ਰੂਰੀ ਹੈ ਜੀ।
ਜੀ ਉਹੀ ਹੈ, ਦੇਖੋ ਆਪਾਂ ਆਈ ਵਾਰ ਜਦੋਂ ਹੁਣ ਆਮ ਲੋਕਾਂ ਨੂੰ ਤਾਂ ਜਦੋਂ ਵੋਟਾਂ ਪਾਉਣੀਆਂ ਹੁੰਦੇ ਨੇ, ਉਹ ਆਪਣਾ ਜਿਹੜਾ ਹੈ ਉਮੀਦਵਾਰ ਜਿਹਨੂੰ ਉਹਨਾਂ ਨੇ ਵੋਟ ਪਾਉਣੀ ਹੁੰਦੀ ਹੈ ਸੋਚ ਸਮਝ ਕੇ ਜਿਹੜਾ ਚੁਣਦੇ ਨੇ, ਪਰ ਜਿਹੜਾ ਹੈ ਉਮੀਦਵਾਰ ਆਪਣੇ ਵਾਅਦਿਆਂ ਤੋਂ ਵੀ ਮੁੱਕਰ ਜਾਂਦਾ ਹੈ, ਆਪਣੀ ਇਮਾਨਦਾਰੀ ਤੋਂ ਜਿਹੜਾ ਮੁੱਕਰ ਜਾਂਦਾ ਹੈ ਕੁਰਸੀ ਤੋਂ ਬਾਅਦ।
ਹਾਂਜੀ, ਹਾਂ ਮੈਡਮ, ਬਿਲਕੁਲ ਬਿਲਕੁਲ। ਦੇਖੋ ਮੈਡਮ ਕਿ ਕਿਹੜੇ ਬੰਦੇ ਨੂੰ ਅਸੀਂ ਲੈ ਕੇ ਬਿਠਾ ਲਈਏ, ਕਿਹੜੇ ਬੰਦੇ ਦੇ ਹੱਥ 'ਚ ਚਾਬੀ ਦਈਏ ਜੀ। ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਵੋਟ ਸਾਨੂੰ ਪਾਉਣੀ ਪੈਂਦੀ ਹੈ। ਇਸੇ ਕਰਕੇ ਕਹਿੰਦੇ ਆ ਦੇਖੋ ਕੋਈ ਨਾ ਕੋਈ ਸਾਡੇ ਵਾਸਤੇ ਇਦਾਂ ਦਾ ਰਸਤਾ ਹੋਣਾ ਚਾਹੀਦਾ ਜੋ ਕਿਤੇ ਨਾ ਕਿਤੇ ਅਸੀਂ ਉਹਨਾਂ ਸਰਕਾਰਾਂ ਨੂੰ ਘੇਰ ਸਕੀਏ, ਕਿਤੇ ਨਾ ਕਿਤੇ ਅਸੀਂ ਆਪਣੇ ਅਧਿਕਾਰਾਂ ਦਾ ਕਿਤੇ ਨਾ ਕਿਤੇ ਆਪਣਾ ਅਧਿਕਾਰ ਰੱਖ ਸਕੀਏ ਸਰਕਾਰ ਦੇ ਅੱਗੇ ਤੇ ਸਾਡੇ ਆਪਣੇ ਹੱਕ ਲੈ ਸਕੀਏ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੀ। ਪਹਿਲਾਂ ਸਾਡੇ ਨਾਲ ਜੁੜੇ ਸੀਗੇ ਮਾਲਵਿੰਦਰ ਸੰਗਰੂਰ ਤੋਂ, ਉਹਨਾਂ ਨੇ ਵੀ ਬਹੁਤ ਵਧੀਆ ਆਪਣੇ ਵਿਚਾਰ ਰੱਖੇ ਸੀਗੇ। ਸਾਡੇ ਸੰਜੀਵ ਜੀ ਨੇ ਜਿਹੜੇ ਇਹ ਵੀ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਰੱਖਦੇ ਨੇ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਕਿਸਾਨਾਂ ਵੱਲੋਂ ਜਿਹੜਾ ਹੈ ਦਿੱਲੀ ਵੱਲ ਕੂਚ ਕਰਨਾ ਬੜਾ ਮੁਸ਼ਕਲ ਹੋ ਰਿਹਾ ਹੈ, ਕਿਉਂਕਿ ਆਪਾਂ ਗੱਲ ਕਰੀਏ ਕਿ ਸ਼ੰਭੂ ਬਾਰਡਰ ਦੀ, ਖਨੌਰੀ ਬਾਰਡਰ ਦੀ, ਉੱਥੋਂ ਦੀ ਜਿਹੜਾ ਉਹਨਾਂ ਨੇ ਲੰਘਣਾ ਹੈ ਕਿ ਹੁਣ ਫੇਰ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ ਜਥੇਬੰਦੀਆਂ ਨੇ ਕਿ ਕਿਹਾ ਜਾ ਰਿਹਾ ਕਿ 13 ਮਾਰਚ ਨੂੰ ਜਿਹੜਾ ਉਹਨਾਂ ਨੇ ਰਾਮਲੀਲਾ ਮੈਦਾਨ ਦੇ ਵਿੱਚ ਜਾਣਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਉਹਨਾਂ ਨੂੰ ਵਧਣ ਦਿੱਤਾ ਜਾਵੇ, ਜਾਣ ਦਿੱਤਾ ਜਾਵੇਗਾ ਜਾਂ ਨਹੀਂ, ਇਹ ਤੁਹਾਡਾ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਗੇ ਤੁਹਾਨੂੰ ਜਿਹੜਾ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ Aone Punjabi TV ਦੇ ਨਾਲ ਤੇ।